ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰਾ ਕਰਤਾ ਓਕੇ ਘਰ ਦਾ, ਦੇਖੋ ਬਿਲਕੁਲ ਨੀਟ ਐਂਡ ਕਲੀਨ ਕਰਤਾ। ਤੇ ਆ ਸਾਰਾ ਗੰਦ ਪਿਆ ਸੀ ਇੱਧਰ, ਹੁਣ ਅਸੀਂ ਸਾਫ ਸਫਾਈ ਕਰਤੀ ਆ ਵੀ। ਤੇ ਆਹ ਰੂਮ ਦੇਖੋ, ਇਹਦੇ ਵਿੱਚ ਕੀ ਹਾਲ ਹੋਇਆ ਸੀ। ਇਹ ਜ਼ਿਆਦਾ ਪਾਣੀ ਕਾਰਨ ਦੇਖੋ ਸਾਰਾ, ਦੇਖੋ ਦੀਵਾਰਾਂ ਤੱਕ ਕਿੰਨਾ ਬੁਰਾ ਹਾਲ ਹੋ ਗਿਆ ਤੇ ਆ ਸਾਰਾ ਖਰਾਬ ਹੋ ਗਿਆ ਸੀ। ਹੁਣ ਦੁਬਾਰਾ ਸੈੱਟ ਕੀਤਾ ਅਸੀਂ, ਦੇਖੋ। ਤੇ ਇੱਥੋਂ ਮਿੱਟੀ ਬਹੁਤ ਜ਼ਿਆਦਾ ਸੀ, ਉਹ ਦੂਸਰੇ ਵਲੌਗ 'ਚ ਤੁਸੀਂ ਦੇਖੋਗੇ। ਤੇ ਉਹ ਸਾਰਾ ਕਲੀਨ ਕਰਕੇ ਮਿੱਟੀ ਅਸੀਂ ਸਾਰੀ ਕੱਢ ਕੇ ਬਾਹਰ ਸਿੱਟਤੀ। ਤੇ ਆ ਕਿਚਨ ਇਹ ਵੀ ਸਾਰੀ ਖਰਾਬ ਹੋ ਗਈ ਸੀ, ਦੇਖੋ ਅਜੇ ਵੀ ਇੱਥੇ ਮਿੱਟੀ ਆ। ਹੁਣ ਇਹਨੂੰ ਪਾਣੀ ਨਾਲ ਧੋਵਾਂਗੇ, ਸਾਰਾ ਇਹ ਪਾਣੀ ਨਾਲ ਭਰ ਗਿਆ ਸੀ। ਤੇ ਆਹ ਦੇਖੋ ਸਾਰਾ ਕਰਤਾ ਅਸੀਂ ਕਲੀਨ। ਤੇ ਹੁਣ ਜੋ ਮੇਨ ਮੇਨ ਕੰਮ ਸਾਰਾ ਸਫਾਈ ਦਾ ਹੋ ਗਿਆ, ਹੁਣ ਬਸ ਆਪਾਂ ਪਾਣੀ ਮਾਰ ਕੇ ਤੇ ਧੋਣਾ ਹੀ ਹੈ। ਤੇ ਬਾਕੀ ਸਾਰਾ ਸਮਾਨ ਦੇਖੋ ਬਾਹਰ ਕੱਢਿਆ ਅਸੀਂ, ਧੁੱਪ ਲਵਾਈ ਜਾਂਦੇ। ਆਹ ਦੇਖੋ ਸਾਰਾ ਸਮਾਨ ਬਾਹਰ ਕੱਢ ਕੇ ਧੁੱਪ ਲਵਾ ਰਹੇ।
ਸਿੰਦਰ, ਏਕਮ, ਅਭੀ।
ਮੈਂ ਲਾਈ ਅੱਗ, ਮੈਂ ਵੀ ਬਣਾਉਣੀ।
ਹੂੰ।
ਲੈ ਗਾਇਸ, ਕਾਫੀ ਹੱਦ ਤੱਕ ਅਸੀਂ ਸਫਾਈ ਦਾ ਕੰਮ ਸਿਰੇ ਲਾਤਾ, ਆ ਅੰਦਰਾਂ ਤੋਂ ਕਰਤਾ, ਹੁਣ ਆ ਵਿਹੜੇ 'ਚ ਰਹਿ ਗਿਆ। ਤੇ ਇੱਕ ਬੰਦਾ ਸਾਡਾ ਉਹ ਲੱਗਾ, ਦੋ ਬੰਦੇ ਲੱਗੇ ਤੇ ਇੱਕ ਢੇਰੀ ਉਹ ਲਾਤੀ। ਤੇ ਕੁਝ ਬੰਦੇ ਸਾਡੇ ਆਵੇ ਖਾਣ ਪੀਣ ਦੇ ਬਿਜੀ ਆ।
ਇਹ ਤਾਂ ਇੰਜੋਏ ਕਰਨ ਆਏ ਇੱਥੇ।
ਦੇਖੋ ਕਿੰਨੀ ਐਨ ਕਲੀਨ, ਨੀਟ ਐਂਡ ਕਲੀਨ ਹੋ ਗਿਆ। ਹੁਣ ਅਸੀਂ ਇਹਨੂੰ ਲੱਗੇ ਮੋਰਚਾ ਲਾਉਣ, ਆ ਜੋ ਰੁੱਖ ਹੈ ਇਹਨੂੰ ਛਾਂਗ ਦੇਣ ਲੱਗੇ ਟਾਹਲੀ ਨੂੰ। ਤੇ ਇਹ ਵੀ
ਕਿਉਂਕਿ ਕਿਉਂਕਿ ਤਾਂ ਡੇਢ ਸਾਲ ਹੋ ਗਿਆ ਬੰਦ ਹੋਏ ਨੂੰ, ਇਸ ਕਰਕੇ ਸਾਨੂੰ ਬਹੁਤ ਮਿਹਨਤ ਕਰਨੀ ਪੈਣੀ ਹੈ। ਤਿੰਨ ਚਾਰ ਦਿਨ ਜਿੰਨੇ ਵੀ ਅਸੀਂ ਦਿਨ ਰਹਿੰਦੇ ਆ ਨਾ, ਉਨੇ ਦਿਨ ਪੂਰੀ ਅਸੀਂ ਕਲੀਨ ਕਰਾਂਗੇ। ਉਹ ਤੋਂ ਬਾਅਦ ਵੇਖਾਂਗੇ, ਤੁਹਾਨੂੰ ਦਿਖਾਵਾਂਗੇ ਕਿੰਨਾ ਸਾਫ਼ ਸੁਥਰਾ ਹੋ ਗਿਆ। ਜਦੋਂ ਅਸੀਂ ਆਏ ਨਾ, ਸਾਨੂੰ ਵੇਖ ਕੇ ਰੋਣਾ ਆਉਂਦਾ ਕਿ ਕਿੰਨਾ ਗੰਦ ਪਿਆ, ਕਿਵੇਂ ਕਰਾਂਗੇ।
ਹੁਣ ਇਹਨੂੰ ਆਪਾਂ ਕਰਕੇ ਕਲੀਨ ਫਿਰ ਤੁਹਾਡੇ ਨਾਲ ਕਰਦੇ ਆਂ ਅਪਡੇਟ। ਆ ਦੇਖੋ ਕਿੰਨਾ ਜ਼ਿਆਦਾ ਇਹਦੇ ਤੇ ਕਾਫੀ ਜ਼ਿਆਦਾ ਵੱਡੇ ਵੱਡੇ ਟਾਹਣ। ਹੁਣ ਇਹਦੇ ਉੱਤੇ ਭੂੰਡ ਜਾਂ ਕੋਈ ਹੋਰ ਇਹੋ ਜਿਹੀ ਜਾਨਵਰ ਨਾ ਹੋਵੇ, ਤੇ ਜੇ ਇਦਾਂ ਦਾ ਕੋਈ ਹੋਇਆ ਤਾਂ ਫਿਰ ਦਿੱਕਤ ਹੋਊਗੀ, ਜੇ ਨਾ ਹੋਇਆ ਫਿਰ ਤਾਂ ਅਸੀਂ ਖਿੱਚਦੇ ਆਂ ਕੰਮ। ਦੇਖੋ ਦੇਖੋ ਅੱਧਾ ਘਰ ਸਾਡਾ ਇੰਨੇ ਟਾਹਲੀ ਨੇ ਨੱਪਿਆ ਪਿਆ। ਦੇਖੋ ਇਹ ਅਸੀਂ ਛਾਂਗ ਕੇ ਗਏ ਆ ਜਾਣ ਲੱਗੇ, ਤੇ ਡੇਢ ਸਾਲ ਦੇ ਵਿੱਚ ਫੇਰ ਇਦਾਂ ਹੋ ਗਿਆ। ਆਹ ਡੂਮਣਾ ਲੱਗਾ ਪਿਆ ਯਾਰ ਗਾਈਜ਼, ਇੱਥੇ ਡੂਮਣਾ ਲੱਗਾ ਪਿਆ। ਆਹ ਦੇਖੋ ਗਾਈਜ਼ ਡੂਮਣਾ। ਆਹ ਗਾਈਜ਼ ਤੁਹਾਨੂੰ ਸਾਹਮਣੇ ਦਿਖ ਰਿਹਾ ਹੋਵੇਗਾ। ਇਹਦੇ ਕਰਕੇ ਹੁਣ ਭਾਵੇਂ ਸਾਡਾ ਕੰਮ ਇਹ ਰਹਿ ਜੇ। ਤੇ ਹੈ ਤਾਂ ਜਿੱਦਾਂ ਇਹ ਪੁਰਾਣਾ ਹੀ ਲੱਗਦਾ, ਪਤਾ ਨਹੀਂ ਹੁਣ ਹੈ ਕਿ ਨਹੀਂ।
ਲੱਠੀਆਂ ਹੈ ਨੀ।
ਆਹ ਦੇਖੋ ਗਾਈਜ਼ ਸਾਹਮਣੇ।
ਪੱਖਾ ਹੈ, ਉੱਡ ਗਿਆ ਹੋਇਆ।